Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਫਿਰ ਤੋਂ ਨਿੱਘਾ ਸਵਾਗਤ ਹੈ ਜੀ। ਇਸ ਵਕਤ ਤੁਸੀਂ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਲਾਈਵ ਜੁੜੇ ਹੋਏ ਹੋ। ਮੇਰੇ ਨਾਲ ਨੇ ਡਾਕਟਰ ਸ਼ਿੰਦਰ ਕੌਰ ਹੋਰੀ ਤੇ ਹਰਸ਼ਿੰਦਰ ਕੌਰ ਜੀ ਹੋਰਾਂ ਦੇ ਨਾਲ ਅੱਜ ਦਾ ਇਹ ਪ੍ਰੋਗਰਾਮ ਹੋਰ ਅੱਗੇ ਲਿਜਾਂਦੇ ਹੋਏ ਗੱਲਬਾਤ ਦਾ ਸਿਲਸਿਲਾ ਚਲਾਉਣੇ ਆ। ਚਰਚਾ ਬੜੀ ਅਹਿਮ ਹੈ। ਸ਼ਿੰਦਰ ਜੀ ਨਾਲ ਵੀ ਕਰਕੇ ਹਟੇ ਹਾਂ, ਵੋਟਰ ਕੀ ਬੋਲਦੇ ਨੇ, ਤੇ ਡਾਕਟਰ ਸ਼ਿੰਦਰ ਕੌਰ ਹੋਰੀ ਪਿਛਲੇ ਕਈ ਦਿਨਾਂ ਤੋਂ ਉੱਤਰੀ ਭਾਰਤ ਦੀ ਯਾਤਰਾ ਨੇ, ਕਦੇ ਬੀਕਾਨੇਰ, ਕਦੇ ਜੋਧਪੁਰ, ਕਦੇ ਸ਼੍ਰੀਨਗਰ ਤੇ ਕਦੇ ਕਿਤੇ। ਸੋ ਉੱਥੇ ਵਾਹ ਇਹਨਾਂ ਦਾ ਆਮ ਲੋਕਾਂ ਨਾਲ ਹੀ ਹੁੰਦਾ ਹੈ ਤੇ ਲੋਕ ਜਿਹੜੀ ਹੈ ਲੋਕ ਰਾਏ ਵੀ ਲੋਕਾਂ ਦੇ ਵਿੱਚ ਵੀ ਬਣ ਕੇ ਨਿਕਲਦੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੇ ਤੁਹਾਡੇ ਰਾਹੀਂ ਸੁਣਨ ਵਾਲੇ ਸਾਰੇ ਹੀ ਸੂਝਵਾਨ ਸੱਜਣਾਂ ਨੂੰ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ। ਅੱਜ ਕੱਲ੍ਹ ਕਸ਼ਮੀਰ ਦੀ ਵਾਦੀ ਚੋਂ ਜਾਂ ਜੋਧਪੁਰ ਦੇ ਟਿੱਬਿਆਂ ਚੋਂ?
ਬਿਲਕੁਲ ਜੀ, ਗੇੜਿਆਂ ਤੇ ਆ ਪੇਪਰ ਲੈਂਦੇ ਆ, ਹਰ ਤਰ੍ਹਾਂ ਦਾ ਦੇਖ ਲਿਆ ਜੀ।
ਹੂੰ
ਅਗਰੋਹੇ ਵੀ ਪਹੁੰਚ ਗਏ ਆ, ਰੋਹਤਕ ਵੀ ਪਹੁੰਚ ਗਏ ਆ, ਰਾਜਸਥਾਨ ਵੀ, ਫਿਰ ਕਸ਼ਮੀਰ ਵੀ, ਸੋਲਨ ਵੀ, ਸੋ ਹਰ ਥਾਂ ਤੇ ਵਾਰੀ-ਵਾਰੀ ਗੇੜਾ ਲਾਣਾ ਪੈ ਰਿਹਾ।
ਹਾਂ, ਗਰਮ ਸਰਦ ਨਾ ਕਰਾ ਲਿਓ ਮੇਰੇ ਵਾਂਗੂ ਵੀ ਸੁਬਾਹ ਆਪਣੇ ਬੀਕਾਨੇਰ ਦੇ ਟਿੱਬਿਆਂ 'ਚ ਤੇ ਸ਼ਾਮ ਨੂੰ ਸੋਲਨ ਦੀਆਂ ਵਾਦੀਆਂ 'ਚ ਤੇ। ਹਾਂਜੀ
ਜੀ, ਉਹ ਪੇਪਰ ਦੇ ਵਿੱਚ। ਪਰ ਤੁਸੀਂ ਸੱਚ ਮੰਨਿਓ ਭਾਜੀ, ਕਈ ਵਾਰ ਤਾਂ ਇਸ ਤਰ੍ਹਾਂ ਜਦੋਂ ਮਿਲੀ ਗਿਲੀ ਦਾ, ਕਿਉਂਕਿ ਤੁਸੀਂ ਸਮਝ ਹੀ ਰਹੇ ਹੋ ਕਿ ਉਹ ਬਿਲਕੁਲ ਹੀ ਆਮ ਬੰਦੇ ਨੇ ਜੋ ਇਲਾਜ ਕਰਵਾਉਣ ਉਹ ਵੀ ਸਰਕਾਰੀ ਹਸਪਤਾਲਾਂ 'ਚ ਪਹੁੰਚ ਰਹੇ, ਉਹਨਾਂ ਨਾਲ ਗੱਲਬਾਤ ਹੋਣੀ, ਇੱਕ ਵੱਡੀ ਪੱਧਰ ਤੇ ਕੁਛ ਵੱਖ ਲੋਕ ਰਾਏ ਬਣ ਰਹੀ, ਉਹ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੇ, ਸਮਝਣ ਨੂੰ ਮਿਲਦਾ ਜੇ ਕਿ ਕਿਸ ਤਰੀਕੇ ਲੋਕ ਹੌਲੀ ਹੌਲੀ ਤਬਦੀਲ ਹੋ ਰਹੇ ਨੇ, ਕਿਵੇਂ ਉਹਨਾਂ ਦੀ ਸੋਚ ਵਿੱਚ ਹੌਲੀ ਹੌਲੀ ਸੁਧਾਰ ਹੋ ਰਿਹਾ ਜੇ।
ਹੂੰ ਹੂੰ
ਬਹੁਤ ਕੁਛ, ਜਿੱਥੇ ਇੱਕ ਰਿਕਸ਼ੇ ਵਾਲਾ, ਇੱਕ ਸਾਡਾ ਜੁੱਤੀਆਂ ਗੰਢਣ ਵਾਲੇ ਤੋਂ ਲੈ ਕੇ, ਤੁਸੀਂ ਸਮਝ ਹੀ ਰਹੇ ਹੋ ਕਿ ਬਹੁਤੇ ਅਹ ਰੱਜੇ ਪੁੱਜੇ ਘਰਾਂ ਦੇ ਲੋਕ ਉਹਨਾਂ ਥਾਵਾਂ ਤੇ ਨਹੀਂ ਪਹੁੰਚਦੇ।
ਹੂੰ ਹੂੰ ਜੀ ਜੀ
ਤਾਂ ਕੁਝ ਕੁ ਮੈਂ ਚਾਹੁੰਦੀ ਹਾਂ ਅੱਜ ਜੋ ਲੋਕ ਆਵਾਜ਼ ਏ ਉਹ ਤੁਹਾਡੇ ਨਾਲ ਸਾਂਝੀ ਕਰ ਸਕਾਂ।
ਬਿਲਕੁਲ ਕਰਨੀ ਚਾਹੀਦੀ ਹੈ ਜੀ।
ਮੈਂ ਸਪਸ਼ਟ ਕਰ ਦਿਆਂ ਭਾਜੀ ਵੀ ਇੱਕ ਵੀ ਹਰਫ ਮੇਰਾ ਨਹੀਂ, ਕਿਉਂਕਿ ਵੱਖੋ ਵੱਖ ਥਾਵਾਂ ਤੇ ਵੱਖੋ ਵੱਖ ਜੋ ਲੋਕ ਬੋਲੇ ਸਨ, ਮੈਂ ਉਹੀ ਕੁਝ ਸਾਂਝ ਦਿਵਾਉਣਾ ਚਾਹੁੰਦੀ ਹਾਂ।
ਹੂੰ ਜੀ ਜੀ
ਕਸ਼ਮੀਰ ਵਿੱਚ ਕੁਝ ਬਿਲਕੁਲ ਹੀ ਵੱਖ ਸੁਣਨ ਨੂੰ ਮਿਲਿਆ, ਜਿੱਥੇ ਅਹ ਕਿਉਂਕਿ ਜਿੱਥੇ ਸਾਨੂੰ ਉਹਨਾਂ ਨੇ ਠਹਿਰਾਇਆ ਸੀ ਰੈਸਟ ਹਾਊਸ 'ਚ, ਉੱਥੋਂ ਦੇ ਕੁੱਕ ਤੋਂ ਲੈ ਕੇ ਸਫਾਈ ਸੇਵਕ ਤੋਂ ਲੈ ਕੇ ਜਿਹੜੀ ਟੈਕਸੀ ਸਾਨੂੰ ਰੋਜ਼ ਉਹਨਾਂ ਨੇ ਦਿੱਤੀ ਸੀ ਜਿੱਥੇ ਮੈਡੀਕਲ ਕਾਲਜ 'ਚ ਜਾਣਾ ਤੋਂ ਲੈ ਕੇ ਜਿੰਨਿਆਂ ਥਾਵਾਂ ਤੇ ਵਾਹ ਪਿਆ, ਲੋਕ ਉੱਥੇ
ਹੂੰ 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 ਹੂੰ
ਜਿੱਥੇ ਤੱਕ ਗੱਲ ਕਰਾਂ ਮੈਂ, ਜੋ ਉਹਨਾਂ ਦੇ ਮੂੰਹ ਚੋਂ ਆਵਾਜ਼ ਉੱਠ ਰਹੀ ਸੀ, ਬੜੇ ਵਿਰੋਧ ਤੇ ਸਨ ਬੀਜੇਪੀ ਦੇ।
ਜੀ।
ਉਹਨਾਂ ਦੀ ਮਨ 'ਚ ਰੰਜਿਸ਼ ਸੀ ਕਿ ਕਿਉਂਕਿ ਮੈਨੂੰ ਵੀ ਦੇਖੋ ਫਸਟ ਹੈਂਡ ਇਨਫੋਰਮੇਸ਼ਨ ਜੋ ਉਹਨਾਂ ਰਾਹੀਂ ਮਿਲੀ, ਉਹ ਜੇ ਫਸਟ ਹੈਂਡ ਇਨਫੋਰਮੇਸ਼ਨ ਨਹੀਂ ਹੈ, ਨੈਚੁਰਲੀ ਸੈਕਿੰਡ ਹੈਂਡ ਹੈ, ਕਿ ਉਹ ਕਹਿੰਦੇ ਸਾਡੇ ਬੱਚਿਆਂ ਨਾਲ, ਈਵਨ ਮੁੰਡਿਆਂ ਨਾਲ ਬੜੀ ਬਦਫੈਲੀ ਹੋਈ, ਇੱਥੇ ਧੱਕਾ ਕੀਤਾ ਗਿਆ, ਅਸੀਂ ਲੋਕ ਚੁੱਪ ਹਾਂ, ਪਰ ਸਾਡੀ ਚੁੱਪੀ ਹੁਣ ਆਵਾਜ਼ ਜਿਹੜੀ ਦੇਵੇਗੀ, ਉਹ ਅਸਲ ਵਿੱਚ ਅਸੀਂ ਸ਼ੋਰ ਉਸ ਤਰ੍ਹਾਂ ਹੀ ਆਊਗਾ ਜਦੋਂ ਸਾਡੀ ਚੁੱਪੀ ਟੁੱਟੇਗੀ।
ਹੂੰ ਹੂੰ ਜੀ।
ਅਸੀਂ ਚੁੱਪ ਹਾਂ ਕਿਉਂਕਿ ਸਾਨੂੰ ਡਰਾਇਆ ਗਿਆ, ਧਮਕਾਇਆ ਗਿਆ, ਬੋਲਣ ਤੇ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਤੁਹਾਡੇ ਤੇ ਤਸ਼ੱਦਦ ਹੋਏਗਾ, ਸੋ ਅਸੀਂ ਬਿਲਕੁਲ ਚੁੱਪ ਹਾਂ।
ਹੂੰ ਹੂੰ
ਉੱਪਰਲਾ ਹਾਸਾ, ਉੱਪਰਲੀ ਖੁਸ਼ੀ, ਇਹ ਨਾ ਸਮਝ ਲਿਓ ਕਿ ਅਸੀਂ ਅੰਦਰੋਂ ਇਹਨਾਂ ਦੇ ਨਾਲ ਆ। ਯਾਨੀ ਇਹੋ ਜਿਹੀ ਇੱਕ ਵੱਡੀ ਪੱਧਰ ਤੇ ਭਾਜੀ ਗੱਲ ਇਹ ਹੁੰਦੀ ਹੈ ਕਿ ਸੌ ਫੀਸਦ ਲੋਕ ਕਦੇ ਵੀ ਕਿਸੇ ਨਾਲ ਨਹੀਂ ਰਚਦੇ, ਤੇ ਇਹ ਕਹੀਏ ਕਿ ਕੋਈ ਇੱਕ ਵੀ ਐਸਾ ਬੰਦਾ ਨਹੀਂ ਜਿਹਦਾ ਵਿਰੋਧ ਨਾ ਹੋਇਆ ਹੋਵੇ, ਮੈਨੂੰ ਤੇ ਨਹੀਂ ਪਤਾ।
ਨਹੀਂ ਹੁੰਦੇ, ਬਿਲਕੁਲ। ਹੂੰ ਹੂੰ
ਜੇ ਸਾਡੇ ਗੁਰੂ ਪੀਰ ਪੈਗੰਬਰ ਉਹ ਵੀ ਇਸ ਤਰ੍ਹਾਂ ਦੀ ਵਿਰੋਧ ਦਾ ਸਾਹਮਣਾ ਕਰਦੇ ਰਹੇ ਨੇ, ਤੇ ਤੁਸੀਂ ਮੈਂ ਜਾਂ ਅਸੀਂ ਕਿਹੜੀ ਖਾਦ ਖੇਤ ਦੀ ਮੂਲੀਆਂ। ਵਿਰੋਧ ਤਾਂ ਇੱਕ ਨਾਰਮਲ ਹਿਊਮਨ ਬਿਹੇਵੀਅਰ ਹੈ। ਸੋ ਇਸੇ ਤਰ੍ਹਾਂ ਉੱਥੇ ਇੱਕ ਵਿਰੋਧ ਸੀ, ਤਾਂ ਉੱਥੇ ਜਿਸ ਹੋਟਲ ਵਿੱਚ ਸਾਨੂੰ ਖਾਣਾ ਖਵਾਉਣ ਲਈ ਲੈ ਕੇ ਗਏ, ਉਹ ਥੋੜਾ ਵੱਡਾ ਸੀ, ਰੱਜੇ ਪੁੱਜਿਆਂ ਦਾ ਸੀ।
ਹੂੰ ਹੂੰ
ਜਦੋਂ ਉੱਥੇ ਗੱਲ ਹੋਈ ਤਾਂ ਉਹਨਾਂ ਦਾ ਕਹਿਣਾ ਬਿਲਕੁਲ ਵੱਖ ਸੀ।
ਹੂੰ ਹੂੰ ਜੀ।
ਉਹ ਕਹਿਣ ਲੱਗੇ ਸਾਡਾ ਬਿਜ਼ਨਸ ਆ ਸਾਡੇ ਕਿਉਂਕਿ ਆ ਦੋ ਸਾਲਾਂ ਤੋਂ ਬਹੁਤ ਜ਼ਿਆਦਾ ਕਿਉਂਕਿ ਆਉਣ ਲੱਗ ਗਏ ਨੇ ਟੂਰਿਸਟ, ਸਾਨੂੰ ਇਹ ਸੂਟ ਕਰਦਾ, ਤਾਂ ਸਾਡੀ ਤਾਂ ਆਮਦਨ ਕਈ ਗੁਣਾ ਉਛਾਲ ਆਇਆ ਤੇ ਸਾਨੂੰ ਇਹ ਸੂਟ ਕਰ ਰਿਹਾ।
ਜੀ।
ਸੋ ਇਹ ਸੀ ਜਿਹੜੀ ਮੇਜਰ ਡਿਫਰੈਂਸ ਜੋ ਮੈਂ ਤੁਹਾਨੂੰ ਦੱਸਣਾ ਚਾਹਿਆ ਕਿ ਵੱਡੀ ਗਿਣਤੀ ਜੋ ਆਮ ਲੋਕ ਸਨ, ਧਰਾਤਲ ਨਾਲ ਜੁੜੇ, ਜੋ ਰੋਜ਼ ਦੀ ਰੋਜ਼ੀ ਰੋਟੀ ਕਮਾਉਣ ਵਾਲੇ, ਉਹ ਵਿਰੋਧ ਸ਼ੋਅ ਕਰ ਰਹੇ ਸਨ, ਕੁਛ ਰੱਜੇ ਪੁੱਜੇ ਜਿਹੜੇ ਉਹਨਾਂ ਦੇ ਹੱਕ ਵਿੱਚ ਸਨ।
ਹੂੰ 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 ਹੂੰ
ਹੁਣ ਇੰਝ ਹੀ ਜੇ ਆਪਾਂ ਥੋੜਾ ਜਿਹਾ ਇੱਧਰ ਨੂੰ ਤੁਰੀਏ, ਅਹ ਜਿੱਥੇ ਹਰਿਆਣੇ ਵਾਲੇ ਪਾਸੇ ਨੂੰ, ਕਿਉਂਕਿ ਰੋਹਤਕ ਵੀ, ਅਗਰੋਹਾ ਵੀ, ਉਹ ਸਾਰੇ ਉਸੇ ਹੀ ਇਲਾਕਿਆਂ 'ਚ ਉਧਰਲੇ ਪਾਸੇ ਨੂੰ ਆਏ।
ਜੀ, ਆ ਬਿਲਕੁਲ ਦਿੱਲੀ ਦੇ ਨਾਲ ਜਾ ਲੱਗਦਾ ਪਰਲਾ ਪਾਸਾ। ਹੂੰ
ਹੁਣ ਉੱਥੇ ਅਗਰੋਹਾ ਕਿਉਂਕਿ ਅਹ ਉੱਥੇ ਕਾਫੀ ਅਹ ਪੰਜਾਬੀ ਨੇ, ਕਾਫੀ ਵੱਡੀ ਗਿਣਤੀ ਜੋ ਮੈਨੂੰ ਟੱਕਰੇ, ਮਤਲਬ
ਆ ਬਿਲਕੁਲ ਇੱਧਰ ਆ ਜਾਂਦਾ ਨਾ ਜੀ ਅਗਰੋਹੇ ਤੋਂ ਉਰਲੇ ਬਠਿੰਡੇ ਵੱਲ ਨੂੰ ਫਤਿਹਾਬਾਦ ਏਰੀਆ ਜੋ ਪੰਜਾਬੀ ਹੈ, ਰੋਹਤਕ ਕੰਨੀ ਨੂੰ ਚਲੇ ਜਾਓ ਤਾਂ ਉਹ ਉੱਥੇ ਤੁਹਾਨੂੰ ਗੋਤਾਂ ਵੀ ਜਿਹੜੀਆਂ ਮਿਲਣਗੀਆਂ ਸਿੱਖਾਂ ਵਾਲੀਆਂ, ਮਾਨ ਮਿਲਣਗੇ, ਲੇਡੀਜ਼ ਮਗਰ ਕੌਰ ਲੱਗਿਆ ਹੋਊਗਾ ਉਹ ਵੀ ਮਿਲੂਗਾ, ਪਰ ਉਹ ਉਹ ਦੇਸਵਾਲ ਏਰੀਆ ਸ਼ੁਰੂ ਹੋ ਜਾਂਦਾ, ਦੇਸਵਾਲ ਜਾਂ ਦੇਸਵਾਲ ਕੀ ਕਹਿੰਦੇ ਜੀ।
ਬਿਲਕੁਲ ਬਿਲਕੁਲ। ਤੇ ਉੱਥੇ ਕੁਛ ਸਗੋਂ ਮਤਲਬ ਮੈਨੂੰ ਇਹੋ ਜਿਹੇ ਲੋਕ ਵੀ ਮਿਲੇ ਜਿਹੜੇ ਜਿਨ੍ਹਾਂ ਦੇ ਅੱਧੇ ਅੱਧੇ ਟੱਬਰ, ਯਾਨੀ ਤੁਸੀਂ ਜਿਵੇਂ ਸਾਡੇ ਉੱਥੇ ਜੋ ਕੁੱਕ ਸਨ ਜਿਹੜੇ ਉੱਥੇ ਰੈਸਟ ਹਾਊਸ ਸਾਨੂੰ ਖਾਣਾ ਖਵਾਉਂਦੇ ਸਨ, ਉਹਨਾਂ ਦੇ ਕਹਿਣ ਲੱਗੇ ਸੀ ਚਾਚਾ ਜੀ ਮੇਰੇ ਸਿੱਖ ਨੇ ਤੇ ਮੇਰੀ ਭੂਆ ਸਿੱਖ ਦੇ ਘਰ ਵਿਆਹੀ ਹੋਈ ਹੈ ਤੇ ਅੱਧਾ ਟੱਬਰ ਸਾਡਾ ਹਿੰਦੂ, ਅੱਧਾ ਟੱਬਰ ਸਾਡਾ ਸਿੱਖ ਹੈ।
ਹੂੰ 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 ਹੂੰ
ਇਹ ਉਹਨਾਂ ਦੀ ਮਤਲਬ ਵਰਸ਼ਨ ਕਿ ਉਹਨਾਂ ਨੂੰ ਮਤਲਬ ਉਹ ਹਿੰਦੀ ਵੀ ਓਨੀ ਸੋਹਣੀ ਬੋਲ ਰਹੇ ਸਨ ਜਿੰਨੀ ਸੋਹਣੀ ਪੰਜਾਬੀ ਬੋਲ ਰਹੇ ਸਨ।
ਹੂੰ ਹੂੰ ਬਾਗੜੀ ਬਾਗੜੀ ਬੋਲਦੇ ਹੋਣੇ ਜੀ, ਬਾਗੜੀ। ਹਾਂ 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 ਜੀ।
ਬਿਲਕੁਲ ਬਿਲਕੁਲ। ਸੋ ਉਹ ਜਿਵੇਂ ਉਹਨਾਂ ਨਾਲ ਏਦਾਂ ਹਾਸੇ 'ਚ ਗੱਲ ਕੀਤੀ, ਮੈਂ ਭਾਜੀ ਸਾਰੀ ਖਿਮਾ ਮੰਗ ਕੇ ਸਾਰਿਆਂ ਤੋਂ, ਕਿਉਂਕਿ ਤੁਸੀਂ ਪਲੀਜ਼ ਆਪਣੇ ਨਾ ਸੋਚੋ ਮੈਂ ਬੋਲ ਰਹੀ ਹਾਂ।
ਹੂੰ ਹੂੰ
ਉਹਨਾਂ ਨੇ ਜੋ ਸ਼ਬਦ ਬੋਲਿਆ ਕਿ ਤੁਸੀਂ ਪੰਜਾਬੀ ਕੀ ਝੱਲੇ ਹੋ ਗਏ ਹੋ ਜਿਨ੍ਹਾਂ ਨੂੰ ਸਿਰ ਤੇ ਬਿਠਾਇਆ, ਅਸੀਂ ਉਹਨਾਂ ਦਿੱਲੀ ਵਾਲਿਆਂ ਨੂੰ ਰਾਜ ਨਹੀਂ ਕਰਨ ਦਿੰਦੇ, ਤੁਸੀਂ ਜਾਂ ਤਾਂ ਆਪਣੇ ਬੰਦੇ ਚੁਣਦੇ, ਤੁਸੀਂ ਦਿੱਲੀ ਤੋਂ ਹਦਾਇਤਾਂ ਲੈ ਕੇ ਤੇ ਯਾਨੀ ਏਦਾਂ ਦੇ ਉਹ ਸ਼ਬਦ ਬੋਲ ਰਹੇ ਸਨ।
ਹੂੰ ਹੂੰ
ਮੈਂ ਉਹ ਐਗਜ਼ੈਕਟ ਹੁਣ ਨਹੀਂ ਬੋਲਣਾ ਚਾਹੁੰਦੀ, ਕੁਛ ਉਹਨਾਂ ਨੇ ਮੰਦੀ ਸ਼ਬਦਾਵਲੀ ਵੀ ਵਰਤੀ, ਰਿਕਸ਼ੇ ਵਾਲੇ ਸਨ ਜਾਂ ਫਿਰ ਹੋਸਪਿਟਲ ਦੇ ਵਿੱਚ ਜਿੱਥੇ ਅਸੀਂ ਪੇਪਰ ਲੈ ਰਹੇ ਸਾਂ, ਤੁਸੀਂ ਸਮਝ ਸਕਦੇ ਹੋ ਕਿ ਇੰਨੇ ਸਾਰੇ ਵਿਦਿਆਰਥੀ ਹੁੰਦੇ ਨੇ, ਹਰ ਇੱਕ ਦੇ ਕੋਲ ਵੱਖਰਾ ਮਰੀਜ਼, ਉੱਥੇ ਗੱਲ ਕਰਨੀ, ਪੁੱਛਿਆ, ਉੱਥੇ ਆਵਾਜ਼ ਅੱਧੋ ਅੱਧ ਸੀ, ਕੁਛ ਐਂਟੀ ਜਿਵੇਂ ਬੀਜੇਪੀ ਚੱਲ ਰਹੇ ਸਨ, ਕੁਛ ਐਂਟੀ ਜਿਵੇਂ ਇਹਨਾਂ ਦੇ ਕਾਂਗਰਸ ਦੇ ਬੋਲ ਰਹੇ ਸਨ।
ਹੂੰ ਹੂੰ ਜੀ। ਹੂੰ ਹੂੰ ਜੀ।
ਇਸ ਤਰ੍ਹਾਂ ਦਾ ਉੱਥੇ ਮਾਹੌਲ ਲੱਭਿਆ ਜਿਹਦੇ ਵਿੱਚ ਐਂਟੀ ਆਪ ਬਹੁਤ ਤਗੜੀ ਆਵਾਜ਼ ਸੀ ਦੋਨੋਂ ਸੁਰਾਂ ਵਿੱਚੋਂ।
ਹੂੰ ਹੂੰ
ਇਦਾਂ ਦੀ ਜੋ ਉੱਥੇ ਜੋ ਗੱਲ ਸੁਣਨ ਨੂੰ ਮਿਲੀ ਕਿ ਉੱਥੇ ਇੱਕ ਅਗਰੋਹਾ ਧਾਮ ਹੈ, ਉੱਥੇ ਜਿਵੇਂ ਮਾਲੀ ਕੰਮ ਕਰ ਰਹੇ ਸਨ,
ਅਗਰਵਾਲਾਂ ਦਾ ਬਹੁਤ ਤਕੜਾ ਧਾਮ ਹੈ ਜੀ, ਅਗਰਵਾਲਾਂ ਦਾ ਬਹੁਤ ਤਕੜਾ ਧਾਮ ਆ ਉਹ। ਹੂੰ
ਬਹੁਤ ਤਗੜਾ ਕੰਮ ਹੈ ਉੱਥੇ। ਉਹਨਾਂ ਦੇ ਮਾਲੀ ਤੋਂ ਲੈ ਕੇ ਕੰਮ ਕਰਨ ਵਾਲਿਆਂ ਤੋਂ ਲੈ ਕੇ ਜਿਹੜੇ ਅੰਦਰ ਯਾਨੀ ਗਾਈਡਸ ਤੋਂ ਲੈ ਕੇ ਸਾਰੇ ਜੋ ਉੱਥੇ ਕੰਮ ਕਰਨ ਲੱਗੇ ਸੀ, ਉਹਨਾਂ ਨੂੰ ਪੁੱਛਿਆ ਹਾਂ ਜੀ ਕਿਸ ਕੀ ਹਵਾ ਚੱਲ ਰਹੀ ਹੈ, ਤਾਂ ਉਹ ਅੱਧੇ ਬੀਜੇਪੀ ਦਾ ਨਾਂ ਲੈਂਦੇ ਸਨ, ਅੱਧੇ ਕਾਂਗਰਸ ਦਾ, ਪਰ ਮਤਲਬ ਇੱਕ ਸੁਰ ਸੀ ਉਹਨਾਂ ਦੀ, ਵਿਰੋਧੀ ਸੁਰ ਆਪ ਆਮ ਆਦਮੀ ਪਾਰਟੀ ਵੱਲ। ਮੈਨੂੰ ਨਹੀਂ ਪਤਾ ਕਿਉਂ ਜਾਂ ਕੀ ਜਾਂ ਕੀ ਰੀਜ਼ਨ ਹੋਏਗਾ ਇਸ ਤਰ੍ਹਾਂ ਦੀ।
ਹੂੰ
ਜੋ ਹੁਣ ਲੋਕ ਜੋ ਬੋਲਦੇ ਹੁੰਦੇ ਨੇ ਭਾਜੀ, ਕਈ ਵਾਰ ਉਹ ਅੰਦਰੋਂ ਕੁਝ ਹੋਰ ਕਰਦੇ ਨੇ, ਇਹ ਵੀ ਮੈਂ ਨਹੀਂ ਦੱਸ ਸਕਦੀ, ਪਰ ਏਦਾਂ ਦੀ ਆਵਾਜ਼ ਸੁਣੀ। ਜਦੋਂ ਪਹੁੰਚੇ ਅਸੀਂ ਰਾਜ ਉੱਧਰ ਜਿੱਥੇ ਰੋਹਤਕ, ਉੱਥੇ ਬਿਲਕੁਲ ਹੀ ਯਾਨੀ ਹੋਰ ਤਰ੍ਹਾਂ ਦੀ ਆਵਾਜ਼ ਸੀ ਉੱਥੇ ਵੀ ਲੋਕ
ਹੂੰ ਹੂੰ ਤੀਹ ਕਿਲੋਮੀਟਰ ਬਾਅਦ ਹੀ ਫਰਕ ਪੈ ਗਿਆ, ਅਗਰੋਹਾ ਤੋਂ ਪੱਚੀ ਤੀਹ ਕਿਲੋਮੀਟਰ ਹੀ ਆ ਜਾਂਦਾ ਜੀ। ਹੂੰ
ਜੀ, ਪਰ ਉਹ ਇੰਨੇ ਕੁ ਫਰਕ ਨਾਲ ਹੀ ਉੱਥੇ ਆਵਾਜ਼ ਥੋੜੀ ਜਿਹੀ ਵੱਧ, ਯਾਨੀ ਇੱਕ ਜੋ ਥੋੜਾ ਜਿਹਾ ਬੀਜੇਪੀ ਤੋਂ ਉਤਾਂਹ ਨੂੰ ਦਿਖੀ ਜੋ ਕਾਂਗਰਸ ਦਾ ਹੱਥ ਉਸ ਥਾਂ ਤੇ।
ਪਰ ਉੱਥੇ ਲੋਕਲ ਵੀ ਕਈ ਸਨ ਜਿਹੜੇ ਹੁਣ ਬਿਜ਼ਨਸਮੈਨ, ਉਹ ਆਪਣੇ ਹਿਸਾਬ ਨਾਲ ਆਪਣਾ ਕੱਢ ਰਹੇ ਸਨ ਵੀ ਅਸੀਂ ਇਸ ਪਾਸੇ ਠੀਕ ਰਵਾਂਗੇ। ਸੋ ਉੱਥੇ ਦੀਆਂ ਕੁਝ ਸੰਸਥਾਵਾਂ ਬੜੀਆਂ ਪੱਕੀਆਂ ਨੇ, ਪਰ ਉੱਥੇ ਪਿੰਡ ਦੇ ਲੋਕ ਬਹੁਤ, ਜਿਨ੍ਹਾਂ 'ਚ ਕਿਸਾਨ ਭਾਰੀ ਮਾਤਰਾ 'ਚ ਸਨ, ਬਹੁਤ ਤਗੜਾ ਵਿਰੋਧ, ਥੋੜਾ ਨਹੀਂ, ਉਹ ਮੰਦੀ ਸ਼ਬਦਾਵਲੀ ਬੋਲ ਕੇ ਅਹ ਪ੍ਰਧਾਨ ਮੰਤਰੀ ਜੀ ਦੇ ਨਾਂ ਲੈ ਕੇ ਵੀ ਕਾਫੀ ਕੁਛ ਉਹ ਬੋਲ ਜਾਂਦੇ ਸਨ, ਯਾਨੀ ਇਹੋ ਜਿਹੀ ਸੁਰ ਉੱਥੇ ਦਿਖੀ ਰੋਹਤਕ ਵਿੱਚ।
ਜੀ। ਹੂੰ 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 ਜੀ। ਹੂੰ ਹੂੰ
ਹੁਣ ਚਲਦੇ ਹਾਂ ਆਪਾਂ ਰਾਜਸਥਾਨ ਵੱਲ।
ਹੂੰ ਹੂੰ
ਇੱਥੇ ਜਦੋਂ ਸਾਡੀ ਗੱਲਬਾਤ ਹੋਈ ਇਹਨਾਂ ਥਾਵਾਂ ਤੇ, ਐਗਜ਼ੈਕਟ ਜਿਵੇਂ ਥੋੜੇ ਰੱਜੇ ਪੁੱਜੇ ਲੋਕ ਸਨ, ਥੋੜੇ ਬਿਜ਼ਨਸ ਕਮਿਊਨਿਟੀ ਨਾਲ ਜੁੜੇ ਲੋਕ, ਜਾਂ ਜਿਵੇਂ ਕੁਛ ਮੈਡੀਕਲ ਕਾਲਜਾਂ ਦੇ ਮਾਲਕ ਜਾਂ ਕੁਛ ਉਸ ਤਰ੍ਹਾਂ ਦੇ ਜਿਹੜੇ ਲੋਕ ਸਨ ਜੋ ਕਿ ਥੋੜੀ ਐਲੀਟ, ਮੈਂ ਉੱਪਰਲੀ ਪਾਰਟੀ ਵੱਲ ਜੇ ਤੁਰ ਜਾਵਾਂ ਤਾਂ ਉੱਥੇ ਉਹ ਫੇਵਰ ਕਰ ਰਹੇ ਸਨ ਬੀਜੇਪੀ ਦੀ।
ਜੀ।
ਪਰ ਹੇਠਲਾ ਜਿਹੜਾ ਨਾਰਮਲ ਆਮ ਲੋਕ ਸਨ, ਉਹਨਾਂ ਚੋਂ ਮੈਂ ਕੁਛ ਇੰਟਰਸਟਿੰਗ ਚੀਜ਼ ਦੱਸਣ ਲੱਗੀ ਹਾਂ ਕਿ ਕੁਛ ਜਿਹੜੇ ਪਿੰਡਾਂ ਚੋਂ ਲੋਕ ਉੱਥੇ ਆਏ ਹੋਏ ਸਨ ਮਰੀਜ਼, ਜਦੋਂ ਗੱਲ ਕੀਤੀ ਤਾਂ ਪਤਾ ਜੇ ਕੀ ਲਫ਼ਜ਼ ਬੋਲੇ?
ਜੀ। ਹੂੰ ਹੂੰ
हमने तो डालना ही किसी को नहीं, ये तो नोटा ही डालेंगे, एक भी एक भी काम का नहीं है।
ਅੱਛਾ। ਹੂੰ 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 ਹੂੰ
ਇਹ ਲਫ਼ਜ਼ ਸਨ ਆਮ ਲੋਕਾਂ ਦੇ ਕਿ ਅਸੀਂ ਤਾਂ ਇੱਕ ਨੂੰ ਇਸ ਦਾ ਵੀ ਰਿਜੈਕਟ ਕਰਾਂਗੇ, ਟੂ this extent ਕਿ ਭਾਜੀ ਇੱਕ ਥਾਂ ਤੇ ਬੰਦਾ ਕਹਿ ਰਿਹਾ ਸੀ, मेरे को तो शक है कि हमारे पूरे गांव में शायद पांच या छह ही जाएंगे और किसी ने वोट ही नहीं डालने जाना।
ਜੀ। ਹੂੰ ਹੂੰ ਜੀ।
ਇਹ ਲਫ਼ਜ਼ ਸੀ, ਯਾਨੀ ਇੱਕ ਇੱਕ ਇੰਟਾਇਰਲੀ ਡਿਫਰੈਂਟ ਚੀਜ਼ ਜੋ ਉੱਥੇ ਸੁਣਨ ਨੂੰ ਮਿਲੀ। ਇਹ ਕੁਛ ਵੱਖ ਸੀ ਲੋਕਾਂ ਦਾ ਰੁਝਾਨ ਕਿ ਅਸੀਂ ਜਾਣਾ ਹੀ ਨਹੀਂ, ਦਫਾ ਕਰੋ, ਕਿ ਇਸ ਤਰੀਕੇ ਦੀ ਇੱਕ ਰਿਜੈਕਸ਼ਨ ਦੀ ਉਹਨਾਂ ਦੇ ਮਨਾਂ ਵਿੱਚ ਇਸ ਤਰ੍ਹਾਂ ਦੀ ਸੋਚ ਸੀ।
ਹੂੰ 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 ਹੂੰ
ਹੁਣ ਤੁਸੀਂ ਆਪ ਹੀ ਸੋਚੋ, ਇੰਨੀ ਵੈਰਾਈਟੀ ਹਰ ਥਾਂ ਤੇ ਜੋ ਦਿਖ ਰਿਹਾ ਹੋਵੇ, ਉਹਦੇ ਵਿੱਚੋਂ ਕੁਛ ਨਿਚੋੜ ਕੱਢਣਾ, ਜਾਂ ਮੈਂ ਉਹ ਤਿੰਨ ਜਾਂ ਚਾਰ ਦਿਨ ਜਾਂ ਪੰਜ ਦਿਨ ਦਾ ਉੱਥੇ ਰਹਿ ਕੇ ਤੇ ਮੈਂ ਸਾਰੇ ਦਾ ਸਾਰਾ ਨਹੀਂ ਸਾਂ ਇੱਕ ਕੱਢ ਸਕਦੀ, ਕਿਉਂਕਿ ਉਹ ਵਰਗ ਜੋ ਮੇਰੇ ਕੋਲ ਜਿਨ੍ਹਾਂ ਨਾਲ ਵਾਹ ਪਿਆ, ਉਹ ਉਸ ਇਲਾਕੇ ਦੇ ਨੇੜੇ ਤੇੜੇ ਦੇ ਹੀ ਸਨ।
ਹੂੰ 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 ਹੂੰ
ਪਰ ਇੰਜ ਦਾ ਓਵਰਆਲ ਜਿਹਦੇ ਵਿੱਚ ਦਿਸਿਆ ਕਿ ਕੁਛ ਲੋਕਾਂ ਦੀ, ਜਿਵੇਂ ਜਦੋਂ ਪੁੱਛਿਆ ਗਿਆ ਵੀ ਤੁਸੀਂ ਬਈ ਐਂਟੀ ਕਿਉਂ ਇਸ ਤਰ੍ਹਾਂ ਬੋਲ ਰਹੇ ਹੋ, ਐਂਟੀ ਆਪ, ਜਿਵੇਂ ਜਦੋਂ ਗੱਲ ਕੀਤੀ, ਉਹਨਾਂ ਦੇ ਹੁਣ ਵਰਸ਼ਨ ਜੋ ਸੀਗੀ, ਜੋ ਉਹਨਾਂ ਨੂੰ ਲੱਗਦਾ, ਮੈਂ ਉਸੇ ਹਿਸਾਬ ਨਾਲ ਕਰ ਰਹੀ ਹਾਂ ਵੀ ਜਿਹੜੇ ਥੋੜੇ ਵਿਚਾਰੇ ਗੁਜ਼ਾਰਾ ਕਰਨ ਯੋਗ ਸਨ, ਕਿ ਨਹੀਂ ਸਾਨੂੰ ਝੂਠ ਬੋਲਿਆ ਗਿਆ, ਸਾਡੇ ਨਾਲ ਧੋਖਾ ਹੋਇਆ, ਉਹਨਾਂ ਨੇ ਜੋ ਕੀਤਾ ਸੀ Punjab ਚੋਂ ਦੇਖ ਲਿਆ, ਇਹ ਹੋਇਆ, ਤੁਹਾਨੂੰ ਉਹ ਚੀਜ਼ਾਂ ਨਹੀਂ ਕੀਤੀਆਂ ਗਈਆਂ।
ਹੂੰ ਹੂੰ
ਜਿਵੇਂ ਉਹ ਗੱਲ ਕਰ ਰਹੇ ਸੀ ਕਿ ਸਾਨੂੰ ਲੱਗਦਾ ਸੀ ਕਿ ਇੱਕ ਤਬਦੀਲੀ ਵਾਲੀ ਸਰਕਾਰ ਆ ਰਹੀ ਹੈ, ਇਹ ਕੁਛ ਬਦਲ ਲਿਆਉਣਗੇ, ਪਰ ਤੁਸੀਂ ਕਹਿੰਦੇ ਅਸੀਂ ਦੇਖ ਰਹੇ ਹਾਂ ਕਿ ਓਨੀ ਹੀ ਸਿਕਿਉਰਿਟੀ ਹੈ, ਉਸੇ ਤਰ੍ਹਾਂ ਦਾ ਹੀ ਸਾਰਾ ਕੁਛ ਹੈ, ਫਿਰ ਸਾਨੂੰ ਇਹ ਵੀ ਖਬਰਾਂ ਨਿਕਲ ਰਹੀਆਂ ਨੇ ਕਿ ਉਨੀ ਲੁੱਟ ਖਸੁੱਟ ਹੈ। ਸੋ ਯਾਨੀ ਇਹ ਸ਼ਬਦ ਉਹਨਾਂ ਦੇ ਸੀ ਕਿ ਇਸ ਕਾਰਨ ਅਸੀਂ ਨਹੀਂ ਪਾ ਰਹੇ।
ਹੂੰ ਹੂੰ
ਫਿਰ ਜਦੋਂ ਬੀਜੇਪੀ ਦੇ ਐਂਟੀ ਵੋਟ, ਉਹ ਉਹ ਵੀ ਕੁਛ ਆਪਣੇ ਹਰ ਇੱਕ ਬੰਦੇ ਦਾ ਜਿਵੇਂ ਰੁਝਾਨ ਹੁੰਦਾ ਕਿ ਆਪੋ ਆਪਣੇ ਉਹਨਾਂ ਨੇ ਦਿਮਾਗ ਵਿੱਚ ਜੋ ਫਿੱਟ ਕਰ ਲਈ ਦੀ ਸੋਚ, ਉਸੇ ਹਿਸਾਬ ਨਾਲ ਉਹ ਜਵਾਬ ਦਿੰਦੇ ਨੇ। ਪਰ ਕਿਉਂਕਿ ਮੈਂ ਇੱਕ ਨਾਨ ਪੋਲੀਟੀਕਲ ਫਿਗਰ ਸੀ ਤਾਂ ਉਹ ਗੱਲਾਂ ਬਾਤਾਂ ਕਰਦਿਆਂ ਉਹਨਾਂ ਨੂੰ ਐਂ ਵੀ ਲੱਗਦਾ ਸੀ ਕੋਈ ਸੀਨੀਅਰ ਡਾਕਟਰ ਬਾਹਰੋਂ ਦੇਖਣ ਆਏ ਨੇ, ਸੋ ਇਸ ਤਰੀਕੇ ਉਹ ਗੱਲਬਾਤ ਤਾਂ ਕਰ ਲੈਂਦੇ ਸਨ।
ਹੂੰ ਹੂੰ
ਹੁਣ ਮੈਂ ਇੱਕ ਡਾਕਟਰਾਂ ਦੀ ਇੰਟਰਸਟਿੰਗ ਸਟੂਡੈਂਟਸ ਜੋ ਉੱਥੇ ਸਨ, ਪੀਜੀ ਸਟੂਡੈਂਟ, ਉਹਨਾਂ ਨਾਲ ਗੱਲ ਹੋਈ ਕਿ ਭਾਈ ਤੁਸੀਂ ਕਿਹਨਾਂ ਦੇ ਹੱਕ 'ਚ ਹੋ?
ਜੀ
ਆਪ ਕੋ ਤਾਂ ਬਿਲਕੁਲ ਨਹੀਂ।
ਹੂੰ ਹੂੰ
ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਤੁਸੀਂ Punjab 'ਚ ਹੋ, ਤੁਹਾਡੀ ਜਿੰਨੀ ਤਨਖਾਹ ਦਿੱਤੀ ਜਾ ਰਹੀ ਹੈ ਨਾ ਤੁਹਾਡੇ ਡਾਕਟਰਾਂ ਨੂੰ, ਉਹਦੇ ਨਾਲੋਂ ਦੁੱਗਣੀ ਜੇ ਸਾਡੀ ਤਨਖਾਹ, ਤੇ ਫੀਸਾਂ ਤੁਸੀਂ ਆਪਣੀਆਂ ਕਰੋੜਾਂ 'ਚ ਨੇ ਤੁਹਾਡੀਆਂ, ਤੇ ਸਾਡੀ ਫੀਸ ਪੰਜ ਹਜ਼ਾਰ ਰੁਪਇਆ ਜੇ ਇੱਕ ਡਾਕਟਰ ਦੀ ਜਿਹੜੀ।
ਹੂੰ ਹੂੰ ਅੱਛਾ ਜੀ। ਹੂੰ ਹੂੰ ਹੂੰ
ਜ਼ਰਾ ਭਾਜੀ ਕੰਪੈਰੀਜ਼ਨ ਤਾਂ ਕਰੀਏ, ਕਰੋੜ ਵਰਸਸ ਪੰਜ ਹਜ਼ਾਰ।
ਦੱਸੋ।
ਉਹ ਕਹਿੰਦੇ ਜੀ ਇੰਨਾ ਕੁ ਸਾਡਾ ਖਰਚਾ ਪੜ੍ਹਾਈ ਤੇ ਆਉਂਦਾ, ਸਾਡਾ ਤਾਂ ਇੱਕ ਰਿਕਸ਼ੇ ਵਾਲਾ ਵੀ ਬੱਚਾ ਆਰਾਮ ਨਾਲ ਪੜ੍ਹ ਕੇ ਜਾ ਸਕਦਾ, ਤੇ ਅਸੀਂ ਗਰੀਬ ਘਰਾਂ ਚੋਂ ਆ, ਪਰ ਤੁਸੀਂ ਤਾਂ ਉੱਥੇ ਇਸ ਹਿਸਾਬ ਦੀ ਮਹਿੰਗਾਈ ਕੀਤੀ ਪਈ ਹੈ ਕਿ ਅਸੀਂ ਜੇ ਉਹਨਾਂ ਨੂੰ ਇੱਥੇ ਲਿਆਏ ਸਾਡਾ ਤਾਂ ਗੁਜ਼ਾਰਾ ਕਰਨਾ ਔਖਾ ਹੋ ਜਾਣਾ, ਅਸੀਂ ਨਹੀਂ ਲਿਆਣਾ।
ਹੂੰ ਹੂੰ ਪੜ੍ਹ ਕੇ ਚਲਾ ਜਾਂਦਾ।
ਇਹ ਡਾਕਟਰੀ ਕਰ ਰਹੇ ਬੱਚਿਆਂ ਦੀ ਜਿਹੜੇ ਉੱਥੇ ਸਨ ਮਿਲੇ ਇਕੱਠੇ, ਉਹ ਜਦੋਂ ਹੋਏ ਬਾਰਾਂ ਤੇਰਾਂ, ਉਹਨਾਂ ਤੋਂ ਜਦੋਂ ਪੁੱਛਿਆ, ਇਹ ਉਹਨਾਂ ਦਾ ਜਵਾਬ ਸੀ।
ਹੂੰ ਹੂੰ
ਮੈਂ ਤਾਂ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰ ਰਹੀ ਹਾਂ ਕਿ ਮੈਂ ਕਿਸੇ ਪਾਰਟੀ ਦੇ ਵਿਰੁੱਧ ਜਾਂ ਹੱਕ 'ਚ ਨਹੀਂ ਗੱਲ ਕਰ ਰਹੀ, ਇੱਕ ਲੋਕ ਆਵਾਜ਼ ਉਹਨਾਂ ਤੱਕ ਜੇ ਪਹੁੰਚੇ ਕਿ ਭਈ ਆਹ ਤਬਦੀਲੀਆਂ ਜੇ ਉਹ ਲਿਆ ਸਕਣ ਤਾਂ ਮੇਰਾ ਖਿਆਲ ਹੈ ਕਿ ਬਹੁਤ ਜ਼ਿਆਦਾ ਅਸੀਂ ਫਰਕ ਕਰ ਸਕਾਂਗੇ, ਕਿ ਕਿਉਂਕਿ ਇਹ ਤਬਦੀਲੀਆਂ ਹੀ ਨੇ ਜਿਹੜੀਆਂ ਕਿਸੇ ਸਰਕਾਰ ਨੂੰ ਫੀਡਬੈਕ ਦੇ ਦਿੰਦੀਆਂ ਨੇ ਤੇ ਉਹ ਅੱਗੋਂ ਕੁਛ ਸੁਧਾਰ ਲਿਆ ਕੇ।
ਜੀ ਹੂੰ ਹੂੰ
ਦੇਖੋ ਮਹਾਰਾਜਾ ਰਣਜੀਤ ਸਿੰਘ ਜੀ ਕਿਉਂ ਅੱਜ ਤੱਕ ਯਾਦ ਰੱਖੇ ਜਾਂਦੇ ਨੇ?
ਜੀ।
ਉਹਨਾਂ ਨੇ ਇੱਕ ਫੀਡਬੈਕ ਸਿਸਟਮ ਸ਼ੁਰੂ ਕੀਤਾ ਸੀ, ਆਪ ਜਾਂਦੇ ਸੀ ਲੋਕਾਂ 'ਚ, ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਸੀ, ਸੁਲਝਾਉਂਦੇ ਸੀ। ਉਹ ਚੀਜ਼ ਸ਼ਾਇਦ ਸਾਡੇ ਮਨਫੀ ਹੋ ਗਈ ਹੈ। ਸਾਡੇ ਸਿਆਸਤਦਾਨ ਇੱਕ ਵੱਡਾ ਘੇਰਾ ਪੈਦਾ ਕਰਦੇ ਨੇ ਪੁਲਿਸ ਕਰਮੀਆਂ ਦਾ, ਉਹ ਸਗੋਂ ਲੋਕਾਂ ਤੋਂ ਉਹਨਾਂ ਨੂੰ ਹੋਰ ਦੂਰ ਕਰਦੇ ਨੇ।
ਹੂੰ ਹੂੰ
ਜੇ ਇੰਨੀ ਕੁ ਗੱਲ ਸਮਝ ਆ ਜਾਵੇ, ਮੇਰਾ ਖਿਆਲ ਹੈ ਕਿ ਬਹੁਤ ਸੁਧਾਰ ਹੋ ਜਾਏਗਾ। ਮੈਂ ਮਿਸਾਲ ਵਜੋਂ ਅਹ ਜਿਵੇਂ ਹੁਣ ਉੱਥੇ ਜੋ ਇੱਕ ਜਗ੍ਹਾ ਤੇ ਅਸੀਂ ਅਜੇ ਐਗਜ਼ਾਮ ਲੈਣ ਤੋਂ ਮਤਲਬ ਵਿੱਚ ਖਾਣਾ ਖਾਣ ਲਈ ਨਿਕਲੇ ਸਾਂ, ਜਦੋਂ ਉੱਥੋਂ ਵਾਪਸ ਜਾ ਰਹੇ ਸਾਂ, ਸਾਡੇ ਕੋਲ ਰਸਤੇ ਵਿੱਚ ਉੱਥੇ ਹਰਿਆਣੇ 'ਚ ਇੰਝ ਹੀ ਲੰਘੇ।
ਹੂੰ ਹੂੰ
ਮੈਂ ਹੈਰਾਨ ਸਾਂ ਭਾਜੀ, ਉਹਨਾਂ ਦੇ ਨਾ ਅੱਗੇ ਜੀਪ ਸੀ ਨਾ ਪਿੱਛੇ ਜਿਪਸੀ ਸੀ।
ਹੂੰ ਹੂੰ
ਉਹ ਨਾਰਮਲ ਤਰੀਕੇ ਨਾਲ ਜਾਨੀ ਬਾਜ਼ਾਰ ਚੋਂ ਲੰਘੇ, ਉਹਨਾਂ ਦੀ ਕਾਰ ਦੇ ਵਿੱਚ ਜ਼ਰੂਰ ਅੰਦਰ ਇੱਕ ਪੁਲਿਸ ਕਰਮੀ ਅੱਗੇ ਬੈਠਾ ਸੀ, ਖਤਮ। ਨਾ ਅੱਗੇ ਜੀਪ ਸੀ ਨਾ ਪਿੱਛੇ ਜੀਪ ਸੀ, ਕੋਈ ਜਿਪਸੀਆਂ ਨਹੀਂ, ਕੁਛ ਨਹੀਂ।
ਜੀ।
ਤੇ ਉਹ ਆਰਾਮ ਨਾਲ ਉਤਰਿਆ, ਉਹ ਆਰਾਮ ਨਾਲ ਉਹਨਾਂ ਨੇ ਗੱਲ ਕੀਤੀ। ਉਹ ਪੁਲਿਸ ਵਾਲਾ ਬਸ ਉੱਥੇ ਹੀ ਦਰਵਾਜ਼ੇ ਕੋਲ ਹੀ ਖੜਾ ਰਿਹਾ, ਕੋਈ ਅੱਗੇ ਆ ਕੇ ਉਹਨੇ ਲੋਕਾਂ ਨੂੰ ਧੱਕੇ ਨਹੀਂ ਮਾਰੇ, ਪਰੇ ਨਹੀਂ ਕੀਤਾ, ਆਰਾਮ ਨਾਲ ਲੋਕਾਂ ਨੂੰ ਮਿਲ ਰਹੇ ਸਨ।
ਇੱਥੇ ਤਾਂ ਐਂ ਛਟੀਆਂ ਮਾਰ ਕੇ ਪਾਸੇ ਕਰਦੇ ਜੇ ਲਿਬੜੀ ਮੱਝ ਨੇ ਨਿਕਲਣਾ ਹੋਵੇ ਜੀ।
ਹਾਂਜੀ, ਪਰ ਅਸੀਂ ਕੀ ਕ੍ਰੀਏਟ ਕਰ ਰਹੇ ਹਾਂ ਲੋਕਾਂ 'ਚ, ਵਿਤਕਰਾ ਕਿਉਂ ਕਰ ਰਹੇ ਹਾਂ? ਇਹ ਕੁਛ ਨਾ ਕੁਛ ਮੇਰਾ ਖਿਆਲ ਹੈ ਕਿਤੇ ਆਮ ਲੋਕਾਂ ਦੀ ਆਵਾਜ਼ ਨੂੰ ਸੁਣਨ ਦੀ ਲੋੜ ਹੈ। ਜਿਹੜੀ ਰਿਜੈਕਸ਼ਨ ਵਾਲੇ ਪਾਸੇ ਨੂੰ ਤੁਰਨਾ ਕਿ ਅਸੀਂ ਜਾਣਾ ਹੀ ਨਹੀਂ, ਪਾਣ ਹੀ ਨਹੀਂ ਜਾਣਾ ਇਹਨਾਂ ਨੂੰ, ਇਹ ਬੜੀ ਖਤਰਨਾਕ ਰੁਝਾਨ ਹੈ ਜੋ ਕਿ ਲੋਕਾਂ ਨੂੰ ਸਗੋਂ ਦੂਰ ਕੀਤਾ ਜਾ ਰਿਹਾ।
ਹੂੰ ਹੂੰ
ਇਹਦੇ ਮੇਰੇ ਹਿਸਾਬ ਨਾਲ ਦੇਖੋ ਸਾਡੇ ਤੇ ਉਹਨਾਂ 'ਚ ਤਬਦੀਲੀ ਕੀ ਜੇ। ਹੁਣ ਉਹ ਦੱਸ ਰਹੇ ਸਨ, ਕਹਿੰਦੇ ਜੀ ਸਾਡੇ ਕੋਲ ਮੀਡੀਆ 'ਚ ਨਿਊਜ਼ ਤੁਹਾਨੂੰ ਮੈਨੂੰ ਖੋਲ ਕੇ ਦਿਖਾਇਆ ਗਿਆ, ਇਹ ਰਾਜਸਥਾਨ ਦੀ ਗੱਲ ਹੈ, ਮੈਨੂੰ ਵੀਡੀਓ ਦਿਖਾ ਰਿਹਾ ਬੱਚਾ, ਕਹਿੰਦੇ ਆਹ ਦੇਖੋ, ਮੈਂ ਨਾਮ ਨਹੀਂ ਲੈਂਦੀ ਕਿਹੜਾ ਪੋਲੀਟੀਸ਼ੀਅਨ ਇੱਥੇ Punjab ਦਾ, ਕਿ ਉਹਨੂੰ ਸਵਾਲ ਪੁੱਛਿਆ ਜਾ ਰਿਹਾ ਸੀ ਇੱਕ ਕਿਸਾਨ ਵੱਲੋਂ, ਅੱਗੋਂ ਪੋਲੀਟੀਸ਼ੀਅਨ, ਇਹ ਮੀਡੀਆ 'ਚ ਪਈ ਜੇ, ਰੀਲਾਂ ਪਈਆਂ ਜੇ, ਤੁਸੀਂ ਦੇਖ ਸਕਦੇ ਹੋ, ਉਹਨੇ ਵੀ ਮੈਨੂੰ ਨੈੱਟ ਤੋਂ ਹੀ ਦਿਖਾਈ।
ਹੂੰ ਹੂੰ ਜੀ। ਹੂੰ ਹੂੰ
ਅੱਗੋਂ ਉਹਨੂੰ ਉਸ ਉਹ ਪੋਲੀਟੀਸ਼ੀਅਨ ਅੱਗੋਂ ਉਸ ਕਿਸਾਨ ਨੂੰ ਕਹਿ ਰਿਹਾ, ਮੈਂ ਤੈਨੂੰ ਦਿਖਾ ਦੂੰਗਾ, ਮੈਂ ਦਿਖਾਊਂਗਾ, ਤੇਰੇ ਤੇ ਇੱਕ ਕੇਸ ਪਾਇਆ ਨਾ ਅੰਦਰ ਰਗੜੇ ਚੜੇ।
ਹੂੰ
ਏਦਾਂ ਦੀ ਯਾਨੀ ਲੈਂਗੁਏਜ ਆਪਾਂ ਸੋਚ ਕੇ ਦੇਖੀਏ ਵੀ ਆਪਾਂ ਕੀ ਕਰ ਰਹੇ ਹਾਂ, ਕੀ ਪੈਦਾ ਕਰ ਰਹੇ ਹਾਂ, ਸਾਡੇ ਕਿਸ ਤਰੀਕੇ ਦੇ ਪੋਲੀਟੀਸ਼ੀਅਨ ਹੋ ਰਹੇ ਨੇ।
ਹੂੰ ਹੂੰ
ਇਹ ਸੋਚ ਦੇਖੋ ਨਾ ਕਿਵੇਂ ਵਿਗਾੜ ਵੱਲ ਜਾ ਰਹੀ ਹੈ।
ਜੀ।
ਤੇ ਫਿਰ ਉਸ ਤੋਂ ਉੱਪਰ ਹੁਣ ਜੋ ਦੇਖੋ ਇਹ ਸੀ, ਅਸੀਂ ਤਰ੍ਹਾਂ ਖਰੀਦੀਆਂ ਇੱਕ ਰਸਤੇ 'ਚ ਨਾ ਰੇਹੜੀ ਵਾਲੇ ਤੋਂ, ਉਹਨੂੰ ਪੁੱਛਿਆ, ਉਹਨੇ ਲਾਇਆ ਹੋਇਆ ਸੀ ਸਾਈਡ ਤੇ ਆਪਣਾ ਹੀ ਮੋਬਾਇਲ, ਉਸ 'ਚ ਖਬਰਾਂ ਚੱਲ ਰਹੀਆਂ ਸੀ।
ਜੀ ਹਾਂਜੀ
ਉਹਨੂੰ ਕਿਹਾ ਹਾਂਜੀ ਕੀ ਮਾਹੌਲ ਹੈ, ਕਿੱਧਰ ਜਾ ਰਹੇ ਹੋ? ਕਹਿੰਦਾ ਇਹ ਤਾਂ ਉਹਦੇ ਲਫ਼ਜ਼ ਬੜੇ ਮਜ਼ੇਦਾਰ ਸੀ ਤਾਂ ਸਾਂਝੀ ਕਰਨ ਲੱਗੀ ਹਾਂ।
ਜੀ।
ਕਹਿੰਦਾ ਸਾਰਿਆਂ ਨੂੰ ਤੰਦੂਰ 'ਚ ਪਾ ਕੇ ਭੁੰਨਣ ਵਾਲਾ ਹਾਲ ਹੈ।
<laughs> ਦੱਸੋ।
ਕਹਿੰਦਾ ਚੜੱਪੇ ਮਾਰ ਕੇ ਇੱਧਰ ਹੀ, ਚੜੱਪੇ ਮਾਰ ਕੇ ਉਧਰ, ਆਹ ਤਾਂ ਬੇਸਿਰ ਪੈਰ ਦੇ ਲੋਕ, ਕਹਿੰਦਾ ਇਹਨਾਂ ਨੂੰ ਕਿਉਂ ਕੋਈ ਲੋਕ ਚੁਣੇ, ਇਹਨਾਂ ਨੂੰ ਚੁਣਨਾ ਹੀ ਨਹੀਂ ਚਾਹੀਦਾ, ਜਿਹੜੇ ਇੱਧਰ ਉੱਧਰ ਛਾਲਾਂ ਮਾਰਦੇ ਆ।
ਹੂੰ
ਇਹ ਕੋਈ Punjab ਜਾਂ ਮੁਲਕ ਵਾਸਤੇ ਕਰ ਰਹੇ ਨੇ, ਇਹ ਕਿਹਦੇ ਵਾਸਤੇ ਕਰ ਰਹੇ ਨੇ?
ਹੂੰ ਹੂੰ
ਆਪਣੇ ਵਾਸਤੇ ਕਰ ਰਹੇ ਨੇ ਨਾ, ਸੀਟਾਂ ਆਪਣੀਆਂ ਲਈ।
ਹੂੰ ਹੂੰ
ਗੱਲ ਉਹਦੀ ਵੀ ਸਹੀ ਹੈ, ਜੇ ਆਪਾਂ ਰੱਤੀ ਕੁ ਧਿਆਨ ਨਾਲ ਇਹਦੇ ਵਿੱਚੋਂ ਕੁਛ ਨਿਚੋੜ ਕੱਢੀਏ ਤਾਂ ਕੀ ਸਾਡੇ ਕੋਲ ਪੇਸ਼ ਹੋ ਰਿਹਾ। ਭਾਜੀ ਬੰਦਾ ਕੋਈ ਇੱਕ ਥਾਂ ਤੇ ਖੜੇ, ਇੱਕੋ ਹੀ ਪਾਰਟੀ ਦੇ ਦੋ ਬੰਦੇ ਵੱਖੋ ਵੱਖਰੇ, ਉਹਦੀ ਸੋਚ ਤਾਂ ਬਦਲ ਨਹੀਂ ਗਈ, ਰਾਤ ਨੂੰ ਸੁੱਤੇ ਸਵੇਰੇ ਉੱਠੇ ਤੇ ਸੋਚ ਬਦਲ ਗਈ। ਆਖਰ ਕਿਉਂ ਬਦਲ ਰਹੇ ਨੇ? ਇੱਕ ਉਹੀ ਸੀਟ ਪਿੱਛੇ ਹੀ ਕਿ ਮੇਰੇ ਕੋਲ ਰਾਜ ਹੋਵੇ, ਮੇਰਾ ਦਬਦਬਾ ਹੋਵੇ। ਇਸ ਤੋਂ ਵੱਧ Punjab ਦੇ ਮੁੱਦੇ ਭਾਜੀ ਨਦਾਰਦ ਨੇ।
ਹੂੰ ਹੂੰ
ਉਹ ਬੰਦੇ ਜਿਹੜੇ ਮੈਂ ਜਿਨ੍ਹਾਂ ਨਾਲ ਮਿਲੀ ਉਹਨਾਂ ਦੀ ਗੱਲ ਕਰ ਰਹੀ ਹਾਂ, ਉਹਨਾਂ ਦੀ ਤਕਲੀਫ ਚੋਂ ਇੱਕ ਵੀ ਐਸੀ ਤਕਲੀਫ ਕੋਈ ਵੀ ਕਿਸੇ ਸਿਆਸਤਦਾਨ ਦੇ ਮੂੰਹੋਂ ਮੈਂ ਨਹੀਂ ਸੁਣੀ ਕਿ ਉਹਨੂੰ ਪਤਾ ਹੋਵੇ। ਪਰ ਭਾਜੀ ਅਹਿਮ ਮੁੱਦਾ ਮੈਂ ਤੁਹਾਡੇ ਨਾਲ ਜਿੰਨੇ ਸੁਣਦੇ ਨੇ, ਕਿਉਂਕਿ ਤੁਹਾਡਾ ਪ੍ਰੋਗਰਾਮ ਬਹੁਤ ਵੱਖ ਜੇ ਸਾਰਿਆਂ ਨਾਲੋਂ, ਜਿੱਥੇ ਬਹੁਤ ਸੂਝਵਾਨ ਲੋਕ ਤੇ ਤੁਸੀਂ ਉਹਦੇ ਚੋਂ ਇੱਕ ਮੈਂ ਬੜੀ ਵਾਰ ਕਿਹਾ ਧਰੂ ਤਾਰੇ ਵਾਂਗ ਨਿੱਤਰਦੇ ਹੋ।
ਮਿਹਰਬਾਨੀ ਜੀ।
ਮੈਨੂੰ ਇਹ ਦੱਸੋ ਕਿ ਕਿਸੇ ਇੱਕ ਵੀ ਸਿਆਸਤਦਾਨ ਨੇ ਇਹ ਗੱਲ ਕੀਤੀ ਹੋਏ ਕਿ ਭਈ ਮੇਰਾ ਵਿਜ਼ਨ ਅੱਜ ਤੋਂ ਪੰਦਰਾਂ ਸਾਲ ਬਾਅਦ ਦਾ ਇਹ ਹੈ, ਮੈਂ ਚਾਹੁੰਦਾ ਕਿ Punjab ਚੋਂ ਬਾਹਰ ਜਾਂਦੇ ਬੱਚੇ ਇੱਥੇ ਅੰਤਰਰਾਸ਼ਟਰੀ ਪੱਧਰ ਦੇ ਸਕੂਲ ਹੋਣ, ਕਾਲਜ ਹੋਣ, ਜਿੱਥੇ ਉਹ research ਕਰ ਸਕਣ, ਨੋਬਲ ਪ੍ਰਾਈਜ਼ ਵਿਨਰਸ ਮੈਂ ਪੈਦਾ ਕਰਨੇ ਆ, ਜਾਂ ਮੇਰੇ ਧਰਤੀ ਇੱਥੋਂ ਥੱਲੇ ਪਾਣੀ ਮੁੱਕਦਾ ਜਾਂਦਾ, ਮੈਂ ਸਪ੍ਰਿੰਕਲਰ ਸਿਸਟਮ ਸ਼ੁਰੂ ਕਰਨੇ ਨੇ, ਮੈਂ ਇੰਨੇ ਸੋਲਰ ਦੇ ਨਾਲ ਚਲਾਉਂਦੇ।
ਹੂੰ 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 ਹੂੰ
ਤੁਸੀਂ ਜਾਓ ਨਾਲ ਦੇ ਹਰਿਆਣੇ ਵਿੱਚ, ਗਰੀਬ ਤੋਂ ਗਰੀਬ ਦੇ ਉਸ ਪਿੰਡ ਨਿੱਕੇ ਤੋਂ ਨਿੱਕੇ ਖੇਤ ਵਿੱਚ ਵੀ ਉਹਨਾਂ ਨੇ ਸਪ੍ਰਿੰਕਲਰ ਲਾਏ ਨੇ, ਬਕਾਇਦਾ ਸੋਲਰ ਸਿਸਟਮ ਨਾਲ ਚੱਲਦੇ, ਕਿ ਅਸੀਂ ਪਾਣੀ ਬਚਾਉਣਾ ਹੈ।
ਬਹੁਤ ਵਧੀਆ ਉਹਨਾਂ ਦਾ ਇਰੀਗੇਸ਼ਨ ਸਿਸਟਮ ਵੇਖਣ ਵਾਲਾ, ਬਿਲਕੁਲ।
ਸਾਡਾ ਕੋਈ ਸਿਸਟਮ ਹੈ ਵੀ? ਆ ਸਾਡੇ ਪੋਲੀਟੀਸ਼ੀਅਨ ਛਾਤੀ ਠੋਕਦੇ ਦੇਖਦੇ ਆ, ਮੈਂ ਇੱਕ ਹੋਰ ਥਾਂ ਤੇ ਆਹ ਦੇਖੋ ਜੀ ਲਵਾਤਾ ਪੰਪ, ਆਹ ਜ਼ਮੀਨ ਥੱਲੋਂ ਮੈਂ ਫ੍ਰੀ ਸਾਰਾ ਦਵਾਤਾ। ਕਿਸੇ ਕੋਲ ਹੈ ਵੀ ਵਿਜ਼ਨ ਕਿ ਅਸੀਂ ਅੱਗੋਂ Punjab ਦਾ ਬਣਾ ਕੀ ਰਹੇ ਹਾਂ? ਹੁਣ ਇਹ ਸਾਰੀਆਂ ਚੀਜ਼ਾਂ ਜੇ ਸਾਨੂੰ ਨਿੱਕੀ ਜਿਹੀ ਗੱਲ ਤੋਂ ਹੀ ਸਮਝ ਆਉਣ, ਜਿਵੇਂ ਅਗਰੋਹੇ ਵਿੱਚ ਬੜਾ ਵੱਡਾ ਉੱਥੇ ਟਿੱਲਾ ਜੇ ਜਿਹਦੇ ਥੱਲੇ ਪੂਰਾ ਸ਼ਹਿਰ ਦੱਬਿਆ ਪਿਆ, ਜੋ ਕੱਢਦੇ ਪਏ ਨੇ, ਉਹ ਕੱਢੇ ਦੇ ਵਿੱਚੋਂ ਇੱਕੋ ਹੀ ਚੀਜ਼ ਸਾਹਮਣੇ ਆਈ ਭਾਜੀ, ਦੇਖੋ ਉਹਨਾਂ ਦੀਆਂ ਨਾਲੀਆਂ ਕਵਰਡ, ਉਹਨਾਂ ਦਾ ਅੱਜ ਤੱਕ ਡਸਟਬਿਨ ਕਵਰਡ ਵੀ ਉੱਥੇ ਲੱਭੇ ਨੇ ਪਏ ਹੋਏ ਉਸ ਗਲੀ ਦੇ ਵਿੱਚ, ਇੰਨਾ ਐਡਵਾਂਸਡ, ਪਰ ਇੱਕੋ ਹੀ ਕਾਰਨ ਲੱਭਿਆ ਗਿਆ ਕਿ ਉੱਥੇ ਜੀ ਪਾਣੀ ਮੁੱਕ ਗਿਆ ਸੀ।
ਹੂੰ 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 ਹੂੰ
ਹੁਣ ਅਸੀਂ ਕੀ ਕਰ ਰਹੇ ਹਾਂ ਫਿਰ? Punjab ਇਸੇ ਤਰ੍ਹਾਂ ਛੱਡ ਕੇ ਨਿਕਲਣਾ ਪਏਗਾ ਜੇ ਸਾਡੇ ਇੰਜ ਦੇ ਹੀ ਸਿਆਸਤਦਾਨ ਉਹ ਛੜੱਪੇ ਮਾਰਦੇ ਡੱਡੂ ਵਾਂਗ ਸੱਜਿਓਂ ਖੱਬੇ ਜਾਂਦੇ ਰਹੇ, ਫਿਰ ਤਾਂ ਹੋ ਲਿਆ ਕੰਮ, ਸਾਡਾ Punjab ਖਤਮ ਹੋ ਜਾਣਾ
ਹੂੰ ਜੀ। ਅੱਛਾ ਭੈਣ ਜੀ, ਜਾਂਦੇ ਜਾਂਦੇ ਮੈਂ ਇੱਕ ਥੋੜ੍ਹਾ ਜਿਹਾ ਤੁਹਾਨੂੰ ਆਊਟ ਆਫ ਅੱਜ ਦੇ ਟੌਪਿਕ ਤੋਂ ਥੋੜ੍ਹਾ ਜਿਹਾ ਲੈ ਕੇ ਚੱਲਦਾ। ਅੰਬਾਂ ਦਾ ਸੀਜ਼ਨ ਆ ਗਿਆ ਜੀ ਤੇ ਲੋਕਾਂ ਨੇ ਹੁਣ ਛਕਣੇ ਵੀ ਬਹੁਤ ਨੇ।
ਜੀ।
ਬੇਸ਼ੱਕ ਅੰਬ ਦੀ ਆਪਾਂ ਕੁਆਲਿਟੀ ਗੱਲ ਕਰੀਏ, ਵਾਈਟਾਮਿਨਸ ਲੈ ਲਓ, ਬੜਾ ਨਿਊਟ੍ਰੀਐਂਟ ਹੈਗਾ ਇਹ, ਠੀਕ ਹੈ ਜੀ, ਬੈਨੀਫੀਸ਼ੀਅਲ ਵੀ ਇਫੈਕਟ ਹੈਗਾ ਇਹਦੇ ਹੈਗੇ ਨੇ, ਪਰ ਸ਼ੂਗਰ ਦੇ ਉੱਤੇ ਗੱਲ ਕਰੀਏ, ਜਾਂਦੇ ਜਾਂਦੇ ਇਹ ਗੱਲ ਦੱਸ ਦਿਓ ਵੀ ਸ਼ੂਗਰ ਵਾਲਿਆਂ ਨੂੰ ਖਾਣੇ ਚਾਹੀਦੇ ਜਾਂ ਨਹੀਂ ਖਾਣੇ ਚਾਹੀਦੇ, ਬਸ ਥੋੜ੍ਹੇ ਜਿਹੇ ਲਫ਼ਜ਼।
ਦੇਖੋ ਭਾਜੀ, ਜਿਹੜਾ ਫਲਾਂ ਦੇ ਵਿਚਲਾ ਸ਼ੂਗਰ ਏ ਉਹ ਇੱਕਦਮ ਖੂਨ ਵਿੱਚ ਜਾ ਕੇ ਤੁਹਾਡੀ ਲੈਵਲ ਸ਼ੂਗਰ ਦੀ ਰੇਜ਼ ਨਹੀਂ ਕਰਦਾ।
ਹੂੰ
ਸੋ ਸ਼ੌਕ ਨਾਲ ਦੇਖੋ, ਮੇਰੇ ਤਾਂ ਅਸੂਲ ਇਹੋ ਹੈ ਤੇ ਮੈਂ ਜਿੰਨਾ ਵੀ ਹੁਣ ਤੱਕ ਪੜ੍ਹ ਸਕੀ ਹਾਂ ਜਾਂ ਲਾਗੂ ਕਰ ਸਕੀ ਹਾਂ, ਮੇਰਾ ਗਿਆਨ ਤਾਂ ਇੰਨਾ ਕੀ ਕਹਿੰਦਾ ਕਿ ਸ਼ੂਗਰ ਦਾ ਮਰੀਜ਼ ਇੱਕ ਫਾੜੀ ਅੰਬ ਤਸੱਲੀ ਨਾਲ ਖਾਵੇ। ਅਗਲੇ ਪ੍ਰੋਗਰਾਮ ਵਿੱਚ ਆਪਾਂ ਗੱਲ ਹੀ ਇਸ ਵਿਸ਼ੇ ਤੇ ਕਰਾਂਗੇ, ਕੁਛ ਵੀ ਨਹੀਂ ਵਿਗੜਦਾ, ਤੁਸੀਂ ਸਿਰਫ ਤਣਾਅ ਛੱਡ ਦਿਓ, ਕਿਉਂਕਿ ਸਾਡਾ ਤਣਾਅ ਜਿਹੜਾ ਜੇ ਵੀ ਆਹ ਖਾਣ ਨਾਲ ਮੇਰੀ ਵੱਧ ਨਾ ਜਾਏ, ਉਹ ਤਣਾਅ ਜ਼ਿਆਦਾ ਵਧਾਉਂਦਾ ਜੇ ਸ਼ੂਗਰ।
ਹੂੰ ਹੂੰ
ਅੰਬ ਦੀ ਫਾੜੀ ਨਹੀਂ ਜੇ ਵਧਾਉਣ ਲੱਗੀ, ਬਿਲਕੁਲ ਸ਼ੌਕ ਨਾਲ ਖਾਓ। ਇਹ ਸੀਜ਼ਨ ਵਿੱਚ ਕਿੰਨੀ ਵੀ ਡਾਇਬਟੀਜ਼ ਤੁਹਾਨੂੰ ਹੈ, ਇੱਕ ਫਾੜੀ ਕੱਖ ਨਹੀਂ ਜੇ ਤੁਹਾਡਾ ਕਰਦੀ, ਜ਼ਰੂਰ ਸ਼ੌਕ ਪੂਰਾ ਕਰੋ। ਬਲਕਿ ਉਹਦੇ ਜਿਹੜੇ ਤੱਤ ਫਾਇਦੇਮੰਦ ਨੇ ਉਹ ਤੁਹਾਡੇ ਅੰਦਾਜ਼ੇ ਤੋਂ ਵੀ ਬਾਹਰ ਨੇ, ਤੁਹਾਡੀਆਂ ਅੱਖਾਂ ਲਈ, ਤੁਹਾਡੀ ਚਮੜੀ ਲਈ, ਤੁਹਾਡੀ ਇਮਿਊਨਿਟੀ ਲਈ ਬਾ ਕਮਾਲ ਚੀਜ਼ਾਂ ਭਰੀਆਂ ਪਈਆਂ ਨੇ, ਜ਼ਰੂਰ ਖਾਓ।
ਜੀ।
ਇੱਕ ਫਾੜੀ ਕੁਝ ਨਹੀਂ ਕਹਿੰਦੀ, ਪਰ ਕਸਰਤ ਰੈਗੂਲਰ ਰੱਖੋ, weight control ਕਰੀ ਰੱਖੋ, ਤਾਂ ਸਭ ਕੁਝ। ਅੱਜ ਕੱਲ੍ਹ ਤਾਂ ਡਾਇਬਟੀਜ਼ ਰਿਵਰਸਲ ਦੀ ਸਾਡੇ ਕੋਲ ਬਹੁਤ ਕੇਸਿਸ ਨੇ, ਜਿਹੜੇ ਇੰਨੀ ਕੁ ਚੀਜ਼ ਨਾਲ ਕਿ ਅਸੀਂ ਵੀਹ ਪਰਸੈਂਟ ਸਿਰਫ ਭਾਰ ਘਟਾਉਣਾ ਜੇ ਤੇ ਅਸੀਂ ਰੈਗੂਲਰ ਕਸਰਤ ਕਰਨੀ ਜੇ, ਐਂਡ ਸ਼ਾਮ ਨੂੰ ਭਾਵੇਂ ਤੁਸੀਂ ਦਸ ਮਿੰਟ ਹੱਸ ਲਓ ਖਿੜਖਿੜਾ ਕੇ, ਭਾਵੇਂ ਤੁਸੀਂ ਨੱਚ ਲਓ, ਡਾਂਸ ਕਰ ਲਓ, ਭਾਵੇਂ ਤੁਸੀਂ ਸਾਈਕਲ ਚਲਾ ਲਓ, ਸਵਿਮਿੰਗ ਕਰ ਲਓ, ਯਾਨੀ ਕੁਛ ਕੁਛ ਵੀ ਕਸਰਤ ਕਰਕੇ ਆਪਣੇ ਅੰਦਰਲਾ ਤਣਾਅ ਛੰਡ ਦਿਓ, ਡਾਇਬਟੀਜ਼ ਤਾਂ ਆਪਣੇ ਆਪ ਹੀ ਗਾਇਬ ਹੋਣੀ ਸ਼ੁਰੂ ਹੋ ਜਾਣੀ ਹੈ।
ਜੀ ਸੋ ਬਹੁਤ ਬਹੁਤ ਮਿਹਰਬਾਨੀ ਭੈਣ ਜੀ, ਸ਼ੁਕਰੀਆ ਤੁਹਾਡਾ।
ਜੀ, ਧੰਨਵਾਦ।
ਸੋ ਫਿਲਹਾਲ ਇੱਕ ਬ੍ਰੇਕ, ਬ੍ਰੇਕ ਤੋਂ ਬਾਅਦ ਸਾਂਝ ਪਾਵਾਂਗੇ ਜੀ ਬਖਤੌਰ ਸਿੰਘ ਢਿੱਲੋਂ ਹੋਰਾਂ ਨਾਲ। ਸੋ ਜੁੜੇ ਰਹੋ Radio Punjab Today.
ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ, ਪਰ ਜਿਊਲਰੀ ਕਿੱਥੋਂ ਲੈਣੀ ਹੈ? ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ, ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ ਏਸੀ ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ ਬਾਈ ਕੈਰਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵੈਰਾਈਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ set, light weight necklace, chain, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ।
ਏਸੀ ਜਿਊਲਰ ਸ਼ੈਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ ਦੋ ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। ਚੌਵੀ ਕੈਰਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ।
ਹੰਡਰਡ ਪਰਸੈਂਟ ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ two five four one six hundred Fort Avenue, South East, Kent.
ਬਾਈ ਜੀ, ਨਵੀਂ ਡੀ ਡੀ ਪੰਦਰਾਂ ਚਲਾਉਂਦੇ ਜਾਂ ਪੈਕਾਰ Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube truck servicing. ਵਾਹ ਭਾਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ ਦੋ ਸੌ ਅਠਾਸੀ ਔਨ ਹਾਈਵੇ ਚਾਰ ਸੌ ਇੱਕ ਔਰ ਐਗਜ਼ਿਟ ਪੰਜ on Q E W। Quick Truck Lube, ਖੁਸ਼ ਹੋ ਕੇ ਪਰਤੋਗੇ। <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ ਜ਼ੀਰੋ ਛੇ ਛੇ ਜ਼ੀਰੋ, five one nine six two two zero six six zero। Q T L, because we care.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 <laughs> ਇਹਦਾ ਰਾਜ਼ ਹੈ Arlington fuel stop.
Arlington fuel stop, ਅਠਾਰਾਂ ਸੌ ਇੱਕ Pioneer Street Highway, exit ਦੋ ਸੌ ਅੱਠ ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ ਤਿੰਨ ਸੌ ਸੱਠ ਛੇ ਸੌ ਬਵੰਜਾ ਸੱਠ ਛਿਆਹਠ, ਯਾਨੀ ਤਿੰਨ ਛੇ ਜ਼ੀਰੋ ਛੇ ਪੰਜ ਦੋ ਛੇ ਜ਼ੀਰੋ ਛੇ ਛੇ। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location Lost Hill Travel Centre, ਚੌਦਾਂ ਅੱਠ ਸੌ ਚੌਦਾਂ Elm Street, Lost Hills, phone number ਛੇ ਇੱਕ ਇਕਾਹਠ ਸੱਤ ਸੌ ਸਤਾਨਵੇਂ ਤੇਈ ਚੁਰੰਜਾ।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ ਉਨਤਾਲੀ ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। ਪੱਚੀ ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, T A Madera, exit ਇੱਕ ਸੌ ਚੁਤਾਲੀ, ਹਾਈਵੇ ਨੜਿੰਨਵੇਂ। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ at five five nine nine six four seven seven eight seven। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop ninety-nine and Taft highway ਤੇ।